ਮੈਂ ਖੜਾ ਜੀ ਇਸ ਵੇਲੇ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਦੀ ਧਰਤੀ ਦੇ ਉੱਤੇ ਤੇ ਇੱਥੇ ਚੱਲ ਰਿਹਾ ਬਰਸੀ ਸਮਾਗਮ ਬਾਬਾ ਸੰਤ ਬਾਬਾ ਈਸ਼ਰ ਸਿੰਘ ਜੀ ਦੀ ਜਿਹੜੀ ਪੰਜਾਹਵੀਂ ਬਰਸੀ ਆ, ਉਹਦੇ ਸੰਬੰਧ ਚ ਆਪਾਂ ਇੱਥੇ ਆਏ ਹੋਏ ਆ। ਤੇ ਨਾਲ ਹੀ ਕੱਲ ਬਾਬਾ ਬਲਜਿੰਦਰ ਸਿੰਘ ਜੀ, ਉਹ ਵੀ ਜਿਹੜੇ ਚੋਲਾ ਛੱਡ ਗਏ ਨੇ। ਬਾਬਾ ਜੀ ਬਾਬਾ ਮਨਦੀਪ ਸਿੰਘ ਜੀ, ਮਨਦੀਪ ਸਿੰਘ ਜੀ ਬਾਬਾ ਜੀ ਤੇ ਨਾਲ ਬਾਬਾ ਜੀ ਲਵਦੀਪ ਸਿੰਘ ਜੀ, ਉਹਨਾਂ ਨਾਲ ਆਪਾਂ ਗੱਲ ਕਰਾਂਗੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿਵੇਂ ਦੇਖਦੇ ਹੋ ਤੁਸੀਂ ਇਸ ਜਿਹੜੀ ਇਹ ਇਸ ਤਰ੍ਹਾਂ ਉਹ ਹੋ ਗਏ ਆ, ਬਾਬਾ ਜੀ ਅਚਾਨਕ ਚਲੇ ਗਏ ਆ, ਚੋਲਾ ਛੱਡ ਗਏ ਆ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ ਬਾਬਾ ਜੀ?
ਧੰਨ ਧੰਨ ਮਹਾਂਪੁਰਖ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਖ, ਜਿਨ੍ਹਾਂ ਤੋਂ ਵਰਸਾਏ ਹੋਏ ਮਹਾਂਪੁਰਖ ਸੰਤ ਬਾਬਾ ਤੇਜਾ ਸਿੰਘ ਜੀ, ਸੰਤ ਬਾਬਾ ਬਲਜਿੰਦਰ ਸਿੰਘ ਜੀ, ਉਹਨਾਂ ਤੋਂ ਵਰਸਾਏ ਮਹਾਂਪੁਰਖ ਸੰਸ 'ਚ ਜੋ ਮਹਾਂਪੁਰਖਾਂ ਨੇ ਤਕਰੀਬਨ ਤੀਹ ਕੁ ਸਾਲ ਇੱਥੇ ਕੀਰਤਨ ਦੀ ਮੁੱਖ ਕੀਰਤਨੀਆਂ ਦੀ ਸੇਵਾ ਵੀ ਨਿਭਾਈ
ਜੀ,
ਤੇ ਉਹਨਾਂ ਦੇ ਜਾਣ ਨਾਲ ਇਕੱਲੀ ਸੰਪਰਦਾਇ ਨੂੰ ਹੀ ਨਹੀਂ, ਤਕਰੀਬਨ ਸਾਰੇ ਹੀ ਸਮੁੱਚੇ ਪੰਥ ਨੂੰ ਹੀ ਬਹੁਤ ਘਾਟਾ ਪਿਆ ਹੈ। ਇਸ ਕਰਕੇ ਸਾਰੀ ਹੀ ਸੰਗਤ ਨੂੰ ਬੇਨਤੀ ਹੈ ਕਿ ਕੱਲ੍ਹ ਉਹਨਾਂ ਦਾ ਅੰਤਿਮ ਸੰਸਕਾਰ ਰਾੜਾ ਸਾਹਿਬ ਦੇ ਗੁਰਦੁਆਰਾ ਸਾਹਿਬ ਵਿੱਚ ਹੀ ਤਕਰੀਬਨ ਦੋ ਤਿੰਨ ਵਜੇ ਹੋ ਜਾਣਾ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਹੁੰਮ ਹੁਮਾ ਕੇ ਐਸੇ ਮਹਾਂਪੁਰਖਾਂ ਦੇ ਕੋਲ ਦੇ ਅੰਤਿਮ ਸੰਸਕਾਰ ਤੇ ਪਹੁੰਚੋ।
ਅੱਛਾ ਬਾਬਾ ਜੀ, ਇੱਕ ਸਵਾਲ ਹੋਰ ਹੈ, ਕੀ ਬਾਬਾ ਜੀ ਬਿਮਾਰ ਸਨ ਜਾਂ ਕਿੱਦਾਂ ਕੀ ਤੰਦਰੁਸਤੀ? ਕਹਿੰਦੇ ਉਹਨਾਂ ਨੇ ਕੀਰਤਨ ਰਾਤ ਨੂੰ ਕੀਤਾ ਤੇ ਸਵੇਰੇ ਚੋਲਾ ਛੱਡ ਗਏ ਆ।
ਹਾਂਜੀ, ਚੌਵੀ ਤਰੀਕ ਨੂੰ ਰਾਤ ਨੂੰ ਚੱਲ ਰਹੇ ਬਰਸੀ ਸਮਾਗਮ ਦੇ ਵਿੱਚ ਉਹਨਾਂ ਨੇ ਕੀਰਤਨ ਕੀਤਾ, ਤਕਰੀਬਨ ਡੇਢ ਘੰਟਾ ਬਹੁਤ ਹੀ ਉੱਚੀ ਆਵਾਜ਼ ਦੇ ਵਿੱਚ ਧਾਰਨਾ ਪੜ੍ਹੀਆਂ ਤੇ ਬਹੁਤ ਵਧੀਆ ਕੀਰਤਨ ਕੀਤਾ।
ਜੀ,
ਤਕਰੀਬਨ ਸਾਢੇ ਕੁ ਦਸ ਵਜੇ ਸਮਾਪਤੀ ਕੀਤੀ, ਬਹੁਤ ਹੀ ਉੱਚੀ ਆਵਾਜ਼ ਵਿੱਚ ਗੁਰੂ ਸਤੋਤਰ ਦੇ, ਦੇ ਨਾਲ ਸਮਾਪਤੀ ਕੀਤੀ। ਤਕਰੀਬਨ ਫਿਰ ਉਹ ਆਪਣੇ ਕਮਰੇ ਦੇ ਵਿੱਚ ਚਲੇ ਗਏ। ਤਕਰੀਬਨ ਡੇਢ ਕੁ ਵਜੇ ਸਾਰੀਆਂ ਸੰਗਤਾਂ ਨੂੰ ਪਤਾ ਲੱਗਿਆ ਕਿ ਉਹ ਅਚਾਨਕ ਸਰੀਰ ਛੱਡ ਗਏ।
ਠੀਕ ਹੈ, ਤੁਹਾਡਾ ਧੰਨਵਾਦ ਹੈ। ਤੇ ਹੁਣ ਤੁਸੀਂ ਕੀ ਸਮਝਦੇ ਵੀ ਜਿਹੜੇ ਇੱਥੇ ਦੇ ਸੰਪਰਦਾ ਦੇ ਮੁਖੀ ਹੋਣਗੇ ਉਹ ਕਿਹੜੇ ਬਾਬਾ ਜੀ ਹੋਣਗੇ, ਕਿੱਥੋਂ ਹੋਣਗੇ, ਉਸ ਬਾਰੇ ਤੁਹਾਨੂੰ ਕੁਝ ਹੈ ਉਹਦਾ ਗਿਆਨ ਜੀ?
ਨਹੀਂ ਜੀ, ਇਹ ਕੱਲ ਐਲਾਨ ਹੋਈ ਜਾਵੇਗਾ।
ਅੱਛਾ ਜੀ।
ਭੋਗ ਤੇ ਐਲਾਨ ਹੋਈ ਜਾਣਾ,
ਭੋਗ ਦੇ ਉੱਤੇ ਐਲਾਨ ਕੀਤਾ ਜਾਊਗਾ।
ਉਹ ਸਾਰੀਆਂ ਸੰਪਰਦਾਵਾਂ ਦਾ ਸਾਂਝਾ ਸਾਂਝਾ ਹੁੰਦਾ ਹੈ।
ਅੱਛਾ ਜੀ।
ਸਾਰੀਆਂ ਸੰਪਰਦਾ ਸਾਂਝਾ ਜਿਹੜਾ ਉਹ ਮਸਲਾ ਉਹਨੂੰ ਹੱਲ ਕਰਕੇ।
ਅੱਛਾ ਜੀ। ਅੱਛਾ ਜੀ, ਉਹ ਜਿਵੇਂ ਸਾਰੀਆਂ ਜੇ ਵੋਟਾਂ ਜਿੱਧਰ ਜ਼ਿਆਦੇ ਹੋਣਗੀਆਂ ਉਹਨਾਂ ਨੂੰ ਉਹ। ਹਾਂਜੀ,
ਕੋਈ ਨਹੀਂ, ਜਿਵੇਂ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਜੋ ਉਸ ਪਦਵੀ ਨੂੰ ਪਾਉਣ ਦਾ ਹੱਕਦਾਰ ਹੋਏਗਾ, ਯੋਗ ਹੋਏਗਾ, ਉਸ ਨੂੰ ਜੋ ਹੈ ਗੁਰਮਰਿਆਦਾ ਦੇ ਅਨੁਸਾਰ ਉਹਦੀ ਦਸਤਾਰਬੰਦੀ ਕਰੀ ਜਾਊਗੀ।
ਯੋਗ ਯੋਗ ਹੋਇਆ
ਅਸੀਂ ਵੀ ਕਹਿੰਦੇ ਆ ਵੀ ਚਲੋ ਬਹੁਤ ਵੱਡਾ ਘਾਟਾ ਇਕੱਲੀ ਸੰਪਰਦਾਵਾਂ ਨੂੰ ਨਹੀਂ, ਜਿਵੇਂ ਭਾਈ ਸਾਹਿਬ ਨੇ ਦੱਸਿਆ ਸਾਰੀਆਂ ਸੰਪਰਦਾਵਾਂ ਨੂੰ, ਗਿਆਨੀ ਪੁਰਸ਼ਾਂ ਨੂੰ, ਸਾਰਿਆਂ ਨੂੰ ਬਹੁਤ ਵੱਡਾ ਘਾਟਾ ਪਊ।
ਤੇ ਮੇਰੇ ਸੁਣਨ ਚ ਆਇਆ ਸੀ ਜਿਹੜਾ ਜਿਹੜੇ ਬਾਬਾ ਬਲਜਿੰਦਰ ਸਿੰਘ ਜੀ ਸੀ, ਉਹ ਤਾਂ ਤਕਰੀਬਨ ਇੰਜੀਨੀਅਰ ਵਾਲਾ ਦਿਮਾਗ ਸੀ, ਕਹਿੰਦੇ ਸੀ ਉਹਨਾਂ ਦਾ ਕਾਫੀ ਕੁਝ ਇੱਥੇ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਦੇ ਵਿੱਚ ਸੁਧਾਰ ਦੇਣਾ ਸੀ।
ਜਿਵੇਂ ਅਸੀਂ ਉਹਨਾਂ ਨੂੰ ਦੇਖਿਆ ਵੀ ਇੰਨੇ, ਜਿਵੇਂ ਅੱਜ ਦਾ ਜ਼ਮਾਨਾ ਜੇ ਗੱਲ ਕਰੀ ਜਾਵੇ ਵੀ ਅੱਜ ਦੇ ਸਮੇਂ ਵਿੱਚ ਅਨਪੜ੍ਹ ਸੰਤ ਵੀ ਨਹੀਂ ਹੋ ਸਕਦਾ ਜੀ।
ਜੀ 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 ਜੀ
ਪੜ੍ਹਿਆ ਲਿਖਿਆ ਸੰਤ ਸੀ, ਸੁਲਝੇ ਹੋਏ ਸਨ ਬਹੁਤ ਜ਼ਿਆਦੇ।
ਇੰਟੈਲੀਜੈਂਟ ਬਾਬਾ ਜੀ ਸੀਗੇ ਸੰਤ ਮਹਾਰਾਜ।
ਜੀ ਜੀ, ਉਹਨਾਂ ਦਾ ਆਪਣਾ ਨਿੱਜੀ ਤਜਰਬਾ ਬਹੁਤ ਸੀ, ਤਾਂ ਹੀ ਐਡਾ ਵੱਡਾ ਤੁਸੀਂ ਦੇਖ ਰਹੇ ਹੋ ਕਿੱਡਾ ਵੱਡਾ ਹਜੂਮ, ਕਿੱਡਾ ਵੱਡੀਆਂ ਬਿਲਡਿੰਗਾਂ ਖੜੀਆਂ ਕਰ ਦਿੱਤੀਆਂ ਨੇ।
ਅੱਛਾ ਜੀ। ਹਾਂ, ਵਾਕਈ ਵਾਕਈ ਪੁਰਾਣੀਆਂ ਢਾਹ ਢੂ ਕੇ ਦੇਖੋ ਹੁਣ ਆ ਦੇਖਦੇ ਦੇਖਦੇ ਮੇਰੇ ਖਿਆਲ ਪੰਜ ਛੇ ਮਹੀਨੇ ਚ ਨਵਾਂ ਬਣ ਗਿਆ ਸਾਰਾ ਕੁਝ। ਆ ਰਸਤਾ ਬੰਦ ਸੀ, ਇੱਥੋਂ ਢਾਹ ਢੂ ਕੇ ਜਿਹੜਾ ਸੀ ਆ ਪਰਲੇ ਪਾਸੇ
ਜੀ ਜੀ। ਹਾਂਜੀ, ਬਿਲਡਿੰਗ ਨਵੀਂ
ਪਰ ਵੀ ਇਕੱਲਾ
ਸਾਰਾ ਨਵਾਂ
ਬਿਲਡਿੰਗ।
ਕੌਮ ਨੂੰ ਨਹੀਂ, ਪੂਰੇ ਪੰਥ ਨੂੰ, ਸਾਰੇ ਵਰਲਡ ਨੂੰ, ਵਰਲਡ ਨੂੰ ਘਾਟਾ ਪਿਆ।
ਬਣ ਗਿਆ। ਪੰਥ ਨੂੰ, ਸਾਰੇ ਸਾਰੇ ਸੰਸਾਰ ਨੂੰ ਇਹ ਜਿਹੜਾ ਘਾਟਾ ਪੈ ਗਿਆ, ਆਪਾਂ ਉਹ ਪੂਰਾ ਨਹੀਂ ਕਰ ਸਕਦੇ।
ਜੀ।
ਤੇ ਇਸ ਤੋਂ ਬਾਅਦ ਜਿਹੜਾ ਇਹ ਵੀ ਦੱਸ ਦਿਓ ਵੀ ਕੱਲ ਜਿਹੜਾ ਸੰਸਕਾਰ ਆ, ਉਸ ਤੋਂ ਬਾਅਦ ਅਗਲੇ ਦਿਨ ਅੰਗੀਠਾ ਸਾਹਿਬ ਤੇ ਦਿਨ ਜਿਹੜਾ ਭੋਗ ਦੀ ਰਸਮ ਉਹ ਕਦੋਂ ਹੋਏਗੀ?
ਹਾਂਜੀ।
ਸਹਿਜ ਪਾਠ ਵਗੈਰਾ ਰੱਖੇ ਜਾਣਗੇ ਜੀ?
ਨਹੀਂ ਜੀ, ਆਪਣੇ ਅਖੰਡ ਪਾਠ ਸਾਹਿਬ ਵੀ ਰੱਖੇ ਜਾਣੇ।
ਨਹੀਂ, ਸਹਿ ਸਹਿਜ ਪਾਠ ਦੀ ਬੇਨਤੀ ਕਰੀ ਸੈਕਟਰੀ ਸਾਹਿਬ ਹੋਰਾਂ ਨੇ।
ਉਹ ਸੈਕਟਰੀ ਸਾਹਿਬ ਕੋਲ ਮੈਂ ਸਟੇਜ ਤੋਂ ਪਿਛਲੀ ਵੀਡੀਓ ਦੇਖਿਓ, ਉਹ ਦੱਸ ਰਹੇ ਸੀ ਸ਼ਾਇਦ ਕੱਲ ਨੂੰ ਅੰਗੀਠਾ ਸਾਹਿਬ ਤੋਂ ਬਾਅਦ ਜਿਹੜੇ ਆ ਸਹਿਜ ਪਾਠ ਜਿਹੜੇ ਉਹ ਰੱਖੇ ਜਾਣਗੇ।
ਸਹਿਜ ਤਿੰਨ ਤਿੰਨ ਸਤੰਬਰ ਦਾ ਜੋ ਬਾਬਾ ਜੀ ਦਾ ਦੁਸਹਿਰਾ ਭੋਗ ਦਾ ਤਿਉਹਾਰ,
ਦੁਸਹਿਰਾ ਤਿੰਨ ਦਸੰਬਰ ਦਾ ਹੋਵੇਗਾ।
ਉਦੋਂ ਸਾਰੀਆਂ ਸੰਗਤਾਂ ਨੇ ਹੁਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਜਿਨ੍ਹਾਂ ਦੇ ਅੰਦਰ ਪ੍ਰੇਮ ਹੈ ਉਹ ਸੰਗਤ ਜੀ, ਚਾਹੇ ਮੀਂਹ ਮੀਂਹ ਆਵੇ, ਤੂਫਾਨ ਹਨੇਰੀ ਚੱਲੇ, ਉਹ ਆਉਂਦੇ ਆ।
ਦੇਖੋ ਅਸੀਂ ਵੀ ਅੱਜ ਬਾਬਾ ਜੀ ਹਨੇਰੀ ਦੇ ਵਿੱਚ ਤੁਹਾਡੀ ਵਿੱਚ ਹਨੇਰੀ ਮੀਂਹ ਚੱਲ ਰਿਹਾ ਸਵੇਰ ਦਾ, ਮੈਂ ਕਾਰ ਖੜੀ ਆ ਕੋਲ ਤੇ ਮੈਂ ਸਵੇਰ ਦਾ ਹੀ ਆਇਆ ਹੋਇਆ। ਰਾਤ ਮੈਂ ਕਿਤੇ ਆ ਕੇ ਠਹਿਰਿਆ ਵੀ ਨਹੀਂ, ਸਵੇਰੇ ਬਾਬਾ ਜੀ ਦੇ ਦਰਸ਼ਨ ਕਰਕੇ ਆਉਣੇ ਆ। ਦਿਲ 'ਚ ਤਮੰਨਾ ਸੀ ਵੀ ਜਾ ਕੇ ਆਵਾਂ, ਮੈਂ ਹੌਲੀ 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 ਸਵੇਰੇ ਥੋੜੀ ਮੇਰੀ ਪ੍ਰੋਬਲਮ ਸੀ, ਮੈਂ ਹੌਲੀ ਹੌਲੀ ਜਾ ਕੇ ਫੇਰ ਵੀ ਚਲਿਆ ਗਿਆ।
ਸੰਗਤਾਂ। ਹਾਂਜੀ ਜੀ।
ਤੇ ਇਸ ਤਰ੍ਹਾਂ ਕਰਦੇ ਹੋਏ ਬਸ ਮੁੜਨ ਦਾ ਟਾਈਮ ਸੀ, ਤੁਹਾਡੇ ਦਰਸ਼ਨ ਹੋ ਗਏ, ਤੁਹਾਡੇ ਨਾਲ ਚਲੋ ਦੋ ਗੱਲਾਂ ਹੋ ਗਈਆਂ। ਇਹ ਬਾਬਾ ਜੀ ਦਾ ਮੈਂ ਪੁੱਛਣਾ ਚਾਹੂੰਗਾ, ਪਿਛੋਕੜ ਕਿੱਥੇ ਦਾ ਸੀ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸੀ?
ਇਹ ਮਕਸੂਦੜਾਂ ਦੇ ਸੀ ਜੀ।
ਮਸੂਦ
ਮਕਸੂਦੜਾ ਹੀ ਨਾਲ
ਹਾਂਜੀ ਹਾਂ, ਜਿਹੜਾ
ਪਾਇਲ ਦੇ ਪਾਇਲ ਦੇ ਕੋਲ
ਹੀ ਆ ਜਿੱਥੇ ਟੱਕੀ ਸਾਹਿਬ ਦੇ ਕੋਲ।
ਢੱਕੀ ਸਾਹਿਬ ਦੇ ਕੋਲ ਹੀ ਜਿਹੜਾ ਪਿੰਡ।
ਅੱਛਾ, ਮਕਸੂਦੜਾ ਬਹੁਤ ਮਸ਼ਹੂਰ ਪਿੰਡ ਆ ਉਹ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਤੇ ਇਹ ਸਨ ਬਾਬਾ ਜੀ ਤੇ ਮਨਦੀਪ ਸਿੰਘ ਜੀ ਬਾਬਾ ਜੀ ਤੇ ਲਵਦੀਪ ਸਿੰਘ ਜੀ, ਤੇ ਇਹਨਾਂ ਨਾਲ ਆਪਾਂ ਜਿਹੜੇ ਸਨੌਰ ਤੋਂ ਹੈਗੇ ਨੇ ਤੇ ਡੇਰਾ ਜਲੰਧਰੀਆਂ ਉੱਥੇ ਦੇ ਵਸਨੀਕ।
ਲਵਦੀ ਸਤਨਾਮ।
ਬਾਬਾ ਜੀ ਤੁਹਾਡੇ ਨਾਲ ਗੱਲ ਨਹੀਂ ਹੋਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਆਪਣਾ ਦੱਸੋ ਜੀ ਨਾਂ, ਕਿਸ ਥਾਂ ਤੋਂ ਤੇ ਕਿਹੜੀ ਸੰਸਥਾ ਦੇ ਨਾਲ, ਕਿਵੇਂ ਦੇਖ ਰਹੇ ਹੋ ਤੁਸੀਂ ਇਸ ਦੁਖਾਂਤ ਸਮੇਂ ਨੂੰ, ਬਾਬਾ ਜੀ ਦਾ ਜਿਹੜਾ ਬਾਬਾ ਬਲਜਿੰਦਰ ਸਿੰਘ ਜੀ ਦਾ ਅਚਾਨਕ ਆਪਾਂ ਨੂੰ ਵਿਛੋੜਾ ਦੇ ਗਏ ਨੇ?
ਅਸੀਂ ਦੋਦੜਾ ਸਾਹਿਬ। ਹਾਂਜੀ ਹਾਂ, ਸਾਨੂੰ ਇੱਕਦਮ ਪਤਾ ਲੱਗਿਆ ਜੀ। ਅਸੀਂ ਮੀਂਹ ਪੈਣ ਲੱਗ ਰਿਹਾ ਸੀਗਾ, ਮੀਂਹ ਪੈਂਦੇ 'ਚ ਅਸੀਂ ਇੱਥੇ ਮਹਾਂਪੁਰਸ਼ਾਂ ਦਾ ਸਾਨੂੰ ਪਤਾ ਲੱਗਿਆ ਜੀ ਅਤੇ ਅਸੀਂ ਫੋਨ 'ਤੇ ਦੇਖਿਆ ਅਤੇ ਅਸੀਂ ਇੱਥੇ ਪਹੁੰਚੇ ਜੀ, ਮੀਂਹ ਦੇ ਵਿੱਚ ਪਹੁੰਚੇ ਹਾਂ ਜੀ।
ਜੀ
ਸਾਨੂੰ ਅੱਜ ਤੀਜਾ ਦਿਨ ਹੈ ਜੀ ਇੱਥੇ ਜੀ।
ਜੀ ਜੀ ਜੀ।
ਹਾਂਜੀ ਹਾਂਜੀ।
ਅਤੇ ਸਾਨੂੰ ਬਹੁਤ ਅਫਸੋਸ ਹੋਇਆ ਇੱਥੇ ਇੱਥੇ ਆਏ ਨੂੰ, ਅਸੀਂ ਆਏ ਹਾਂ।
ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਸ ਦੁਖਾਂਤ ਜਿਹੜਾ ਆਪਣਾ ਅਚਾਨਕ ਵਿਛੋੜਾ ਦੇ ਗਏ ਆ ਬਾਬਾ ਜੀ ਆਪਾਂ ਨੂੰ?
ਹਾਂਜੀ ਹਾਂਜੀ।
ਜਿਵੇਂ ਹੁਣ ਮੈਂ ਗੱਲ ਕਰਾਂ ਵੀ ਇੱਕ ਸ਼ਬਦ ਵਰਤਦੇ ਹੁੰਦੇ ਨੇ ਵੀ ਭਾਈ ਭਾਣਾ ਮੰਨੋ। ਹੁਣ ਹਾਂ, ਇੱਕ ਥਾਵੇਂ ਤਾਂ ਸੰਪਰਦਾਵਾਂ ਦਾ ਸੰਪਰਦਾ ਦਾ ਮੁਖੀ ਚੜ੍ਹਾਈ ਕਰ ਗਿਆ ਤੇ ਉਧਰ ਇੱਕ ਸੰਪਰਦਾ ਦੇ ਮੁਖੀ ਦੀ ਪੰਜਾਹਵੀਂ ਬਰਸੀ ਮਨਾ ਰਹੇ।
ਤੇਰਾ ਭਾਣਾ ਮਿੱਠਾ ਲਾਗੇ। ਪੰਜਾਹਵੀਂ ਵਾਰ ਸੀ, ਬਹੁਤ ਵੱਡੀ ਗੱਲ।
ਉਸੇ ਉਸੇ ਤਰ੍ਹਾਂ ਉਸੇ ਤਰ੍ਹਾਂ ਨਿਰੰਤਰ ਜੋ ਉਹਨਾਂ ਦੀ ਚਲਾਈ ਹੋਈ ਚਾਲੀ ਸੀ, ਉਸ ਚਾਲੀ ਵਿੱਚ ਵਿਘਨ ਨਹੀਂ ਪੈਣ ਦਿੱਤਾ।
ਉਸੇ ਦਿਨ ਉਹ ਅਕਾਲ ਚਲਾਣਾ ਕਰ ਗਏ ਨੇ, ਚੋਲਾ ਛੱਡ ਗਏ ਆ, ਨਹੀਂ ਪੈਣ ਦਿੱਤਾ।
ਬਰਸੀ ਸੰਤ ਮਹਾਰਾਜ ਦੀ ਬਰਾਬਰ ਮਨ ਰਹੀ ਹੈ, ਬਰਕਰਾਰ ਹੈ।
ਉਹ ਚੱਲ ਰਹੀ ਹੈ ਬਰਕਰਾਰ ਆ, ਅੱਜ ਭੋਗ ਪਾਏ ਗਏ ਆ।
ਇੱਥੋਂ ਇਹ ਸਿੱਧ ਹੁੰਦਾ ਹੈ ਵੀ ਬਾਬਾ ਬਲਜਿੰਦਰ ਸਿੰਘ ਮਹਾਂਪੁਰਖਾਂ ਦੀ ਇੱਕ ਵੀਡੀਓ ਵੀ ਆਈ ਸੀ, ਕਹਿੰਦੇ ਭਾਈ ਮੈਨੂੰ ਮੁਖੀ ਨਾ ਕਿਹਾ ਕਰੋ, ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਤਾਂ ਹਲੇ ਸੇਵਾਦਾਰ ਆ।
ਅੱਛਾ ਜੀ, ਅੱਛਾ ਜੀ,
ਫਿਰ ਉਸ ਤੋਂ ਬਾਅਦ ਕਹਿੰਦੇ ਮੈਨੂੰ ਸੇ ਹਲੇ ਤਾਂ ਮੈਂ ਸੇਵਾਦਾਰ ਵੀ ਨਹੀਂ ਬਣਿਆ ਭਾਈ।
ਠੀਕ।
ਇਸ ਤਰ੍ਹਾਂ ਦੀਆਂ ਬਹੁਤ ਯਾਨੀ ਕਿ ਉਹਨਾਂ ਦੀਆਂ ਵੀ ਉਹ ਦੱਸ ਨਹੀਂ ਸਕਦਾ,
ਜਿਹੜੇ ਉੱਚੀ ਪਦਵੀ ਵਾਲੇ ਹੁੰਦੇ ਆ, ਉਹ ਕਦੇ ਆਪਣੇ ਆਪ ਨੂੰ ਉੱਚਾ ਨਹੀਂ ਦੱਸਦੇ।
ਆਪਣੇ ਚਿਤਾਰਦੇ ਨਹੀਂ ਹੈਗੇ ਆਪਣੇ ਆਪ ਨੂੰ। ਹਾਂਜੀ।
ਤੁਹਾਡੀ ਗੱਲ ਚਲੋ, ਬਹੁਤ ਬਹੁਤ ਧੰਨਵਾਦ ਆ, ਤੁਸੀਂ ਸੰਗਤ ਨੂੰ ਇਸ ਸੰਸਕਾਰ ਦਾ ਟਾਈਮ ਦੱਸਿਆ ਤੇ ਭੋਗ ਦਾ ਟਾਈਮ ਦੱਸਿਆ, ਬਹੁਤ ਬਹੁਤ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਇਹਨਾਂ ਨੇ ਸੰਤ ਬਾਬਾ ਬਲਜਿੰਦਰ ਸਿੰਘ ਜਿਹੜੇ ਅਚਾਨਕ ਸਦੀਵੀ ਵਿਛੋੜਾ ਦੇ ਕੇ ਚੋਲਾ ਛੱਡ ਗਏ, ਉਹਨਾਂ ਦਾ ਜਿਹੜੇ ਭੋਗ ਬਾਰੇ ਤੁਹਾਨੂੰ ਦੱਸਿਆ ਗਿਆ ਤੇ ਅੰਗੀਠਾ ਸਾਹਿਬ ਦਾ ਜਿਹੜੀ ਰਸਮ ਉਹ ਵੀ ਦੱਸੀ ਗਈ। ਤੇ ਕੱਲ ਜਿਹੜਾ ਸਤਾਈ ਅੱਠ ਦੋ ਹਜ਼ਾਰ ਪੱਚੀ ਨੂੰ ਜਿਹੜਾ ਉਹ ਇੱਥੇ ਸੰਸਕਾਰ, ਉਹ ਮੈਂ ਤੁਹਾਨੂੰ ਥਾਂ ਦਿਖਾ ਦਿੰਨਾ, ਗੁਰਦੁਆਰਾ ਸਾਹਿਬ ਦੇ ਵਿੱਚ ਹੀ ਪਾਰਕਿੰਗ ਦੇ ਬਿਲਕੁਲ ਕੋਲ ਪਿੱਛੇ, ਉਹ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ। ਉੱਥੇ ਸੰਗਤਾਂ, ਉੱਥੇ ਜਿਹੜੀ ਤਿਆਰੀ ਹੋ ਰਹੀ ਆ ਉਹਨਾਂ ਦੇ ਜਾਣੀ ਕਿ ਸੰਸਕਾਰ ਵਾਲੀ ਜਗ੍ਹਾ ਦੀ ਇਹ ਹੈ। ਸੰਗਤ ਜੀ, ਉਹ ਥਾਂ ਜਿੱਥੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਦਾ ਅੰਤਮ ਸੰਸਕਾਰ ਮਿੱਟੀ ਥੜਾ ਸਾਹਿਬ ਬਣ ਗਿਆ। ਦੇਖੋ ਮਿਸਤਰੀ ਲੱਗੇ ਹੋਏ ਨੇ ਇੱਥੇ, ਜਿਹੜਾ ਉਹ ਪਲਸਤਰ ਹੋਏਗਾ ਜੀ। ਇਹ ਹੈ ਥੜਾ ਸਾਹਿਬ, ਦਰਸ਼ਨ ਕਰੋ। ਤੇ ਇੱਥੇ ਕੱਲ੍ਹ ਨੂੰ ਸਤਾਈ ਅੱਠ ਦੋ ਹਜ਼ਾਰ ਪੱਚੀ ਨੂੰ ਜਿਹੜਾ ਸੰਤ ਬਾਬਾ ਬਲਜਿੰਦਰ ਸਿੰਘ ਜੀ ਦਾ ਸੰਸਕਾਰ ਹੋਵੇਗਾ ਜੀ। ਤਿਆਰੀਆਂ ਹੋ ਰਹੀਆਂ ਨੇ, ਜੋਰਾਂ ਸ਼ੋਰਾਂ ਤੇ ਲੱਗੇ ਹੋਏ ਆ। ਤੇ ਆ ਇੱਧਰ ਤੁਸੀਂ ਦੇਖ ਰਹੇ ਹੋ ਸਾਰਿਆਂ ਟੈਂਟ ਵਗੈਰਾ ਦੀਆਂ ਜਿਹੜੀਆਂ ਤਿਆਰੀਆਂ ਉਹ ਹੋ ਰਹੀਆਂ ਨੇ ਜੀ। ਦੇਖ ਲਓ ਕਿਵੇਂ ਤਿਆਰੀਆਂ ਹੋ ਰਹੀਆਂ ਕੱਲ੍ਹ ਸੰਸਕਾਰ ਦੀਆਂ। ਇੱਥੇ ਦੇ ਸੰਸਕਾਰ ਵਾਲੀ ਜਗ੍ਹਾ ਤੇ ਕੱਲ੍ਹ ਨੂੰ ਜਿਹੜੇ ਜਿਹੜੇ ਸੰਗਤਾਂ ਨੂੰ ਪਤਾ ਲੱਗਦਾ ਜ਼ਰੂਰ ਇੱਥੇ ਇਸ ਜਿਹੜੀ ਦੇਹ ਨੂੰ ਬਾਬਾ ਜੀ ਦੀ ਨੂੰ ਦਰਸ਼ਨ ਕਰਕੇ ਜਾਓ। ਚੌਵੀ ਘੰਟੇ ਕੱਲ੍ਹ ਬਾਰਾਂ ਵਜੇ ਤੱਕ ਇਹ ਜਾਣੀ ਰਾਤ ਨੂੰ ਵੀ ਹੁੰਦੇ ਰਹਿਣਗੇ ਦਰਸ਼ਨ, ਚੌਵੀ ਘੰਟੇ ਇਹ ਦਰਸ਼ਨ ਹੁੰਦੇ ਰਹਿਣਗੇ। ਕੱਲ੍ਹ ਬਾਰਾਂ ਵਜੇ ਤੱਕ ਅੰਦਰ ਜਿਹੜਾ ਹਾਲ ਬਣਿਆ ਉਹਦੇ ਵਿੱਚ ਬਾਬਾ ਜੀ ਦੀ ਜਿਹੜੀ ਦੇਹ ਆ ਉਹਨਾਂ ਨੂੰ ਉੱਥੇ ਰੱਖਿਆ ਜਾਊਗਾ ਜਿਹੜੇ ਦਰਸ਼ਨਾਂ ਵਾਸਤੇ। ਇਹਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।